5 ਜੂਨ ਦੀ ਸਵੇਰ ਨੂੰ ਨਕੋਦਰ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਕ ਆਧੀ ਪਿੰਡ ਪੈਂਦਾ ਉੱਗੀ ਚੌਂਕੀ ਦੇ ਵਿੱਚ, ਜਿੱਥੇ ਇੱਕ ਮਰਡਰ ਹੋ ਗਿਆ। ਪੁਲਿਸ ਨੇ ਮੌਕੇ ਤੇ ਪਹੁੰਚ ਕੇ FIR register ਕੀਤੀ ਸੀਗੀ। ਇਹ FIR ਜਿਹੜੀ ਦਰਜ ਹੋਈ ਸੀ, ਇਹ ਜਿਹੜਾ ਮ੍ਰਿਤਕ ਸੀ ਉਹਦੇ ਬ੍ਰਦਰ ਤੇ ਦਰਜ ਕੀਤੀ ਗਈ ਸੀਗੀ, ਕਿਉਂਕਿ ਉਹਦੇ ਬੇਟੇ ਨੇ ਦੇਖਿਆ ਸੀ ਕਿ ਉਹਦੇ ਪਿਤਾ ਨੂੰ ਉਹਦੇ ਬ੍ਰਦਰ ਵੱਲੋਂ ਕਿ ਚਾਚੇ ਵੱਲੋਂ ਕਿਵੇਂ ਉਹਦਾ ਮਰਡਰ ਕਰਕੇ ਤੇ ਉੱਥੋਂ ਫਰਾਰ ਹੋ ਗਿਆ ਸੀਗਾ। ਤੇ 8 ਤਰੀਕ ਨੂੰ ਪੁਲਿਸ ਨੇ ਜਿਹੜਾ ਅਕਿਊਜ਼ਡ ਹੈ ਉਹਨੂੰ ਬੱਸ ਅੱਡਾ ਜਿਹੜਾ ਕਾਲਾ ਸਿੰਘ ਹੈ ਉੱਥੋਂ ਹਸਬ ਜਾਬਤਾ ਗ੍ਰਿਫਤਾਰ ਕੀਤਾ ਤੇ ਮੁਕੱਦਮੇ ਨੂੰ ਟਰੇਸ ਕਰਨ 'ਚ ਸਫਲ ਹੋਈ ਹੈ।
ਤੇ ਸਰ, ਇਹ
ਇਹ ਜੀ ਆਧੀ ਪਿੰਡ ਹੈ ਜੀ, ਉੱਗੀ ਚੌਂਕੀ ਦੇ ਵਿੱਚ ਜਿੱਥੇ ਮਰਡਰ ਹੋਇਆ।
ਤੇ ਸਰ, ਜਿਹੜਾ ਹਥਿਆਰ ਇਹਨੇ ਯੂਜ਼ ਕੀਤਾ ਜੀ ਉਸ ਟਾਈਮ, ਕਤਲ ਦੇ ਟਾਈਮ, ਉਹ ਵੀ ਕਾਬੂ ਹੋ ਗਿਆ?
ਜੀ, ਇਹਨੇ ਦਾਤਰ ਇਸਤੇਮਾਲ ਕੀਤੀ ਸੀਗੀ, ਉਹ ਵੀ ਅਸੀਂ ਇੱਥੋਂ ਰਿਕਵਰ ਕਰ ਲਈ। ਟਰੇਸ ਕਰ ਲਿਆ ਪੁਲਿਸ ਨੇ, 72 ਘੰਟਿਆਂ ਦੇ ਵਿੱਚ ਅਸੀਂ ਇਹਨੂੰ ਟਰੇਸ ਕਰਨ ਸਫਲ ਹੋਏ। ਜਿਹੜਾ ਮੁਲਜ਼ਮ ਹੈ ਗੁਰਦੇਵ ਸਿੰਘ ਉਰਫ ਕੇਬਾ, ਉਹਨੂੰ ਅਸੀਂ 8 ਤਰੀਕ ਨੂੰ ਗ੍ਰਿਫਤਾਰ ਕੀਤਾ।
ਤੇ ਸਰ, ਇਹ ਵਾਰਦਾਤ ਹੋਈ ਸ਼ਰਾਬ ਕਰਕੇ ਹੋਈ ਸੀ, ਕਾਹਦੇ ਕਰਕੇ ਹੋਈ ਸੀ?
ਇਹ ਜੀ ਬੇਸਿਕਲੀ ਇਹ ਜਿਹੜਾ ਵਿਅਕਤੀ ਸੀਗਾ ਕੋਈ ਕੰਮ ਧੰਦਾ ਨਹੀਂ ਕਰਦਾ ਸੀਗਾ ਔਰ ਘਰ ਦੇ ਵਿੱਚ ਇਹਦੀ ਆਪਣੇ ਭਰਾ ਨਾਲ ਤੇ ਆਪਣੀ ਮਾਤਾ ਨਾਲ ਪੈਸਿਆਂ ਦੇ ਪਿੱਛੇ ਲੜਾਈ ਹੋ ਰਹਿੰਦੀ ਸੀਗੀ। ਇਹਨੂੰ ਨਸ਼ੇ ਦੀ, ਸ਼ਰਾਬ ਲਈ, ਪੈਸੇ ਦੇ ਪਿੱਛੇ ਇਹਦੀ ਲੜਾਈ ਕੋਈ ਨਾ ਕੋਈ ਚੱਲਦੀ ਰਹਿੰਦੀ ਹੁੰਦੀ ਸੀ। ਉਸੇ ਲੜਾਈ ਦੇ ਚੱਲਦੇ ਇਹ ਵਾਰਦਾਤ ਹੋਈ।